ਕਰੀਏ ਸ਼ੁਰੂ ਖਾਲਸਾ ਜੀ, ਕਰੀਏ ਸ਼ੁਰੂ। ਚੁੱਪ ਕਰ ਜਾਓ 2 ਮਿੰਟ।
ਚਾਚਾ, ਚਾਚਾ। ਦੀ ਬਾਬੇ।
ਜੈ ਭੀਮ। ਸਾਰੀ ਸੰਗਤ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੈ ਭਾਰਤ, ਜੈ ਭੀਮ, ਜੈ ਭਾਰਤ। ਸਾਰੀ ਸੰਗਤ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਹੁਣ ਬਾਬਾ ਸਾਹਿਬ ਦੇ ਜਨਮ ਬਾਰੇ ਜਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ ਮਾਸਟਰ ਕੁਲਦੀਪ ਜੀ ਆਪਾਂ ਨੂੰ ਦੱਸਣਗੇ ਜੀ। ਮਾਸਟਰ ਕੁਲਦੀਪ ਜੀ।
ਅੱਜ ਇੱਕ ਤਾਂ ਸਾਰੇ ਨਾ ਆਪਾਂ ਚਾਹੇ ਥੋੜ੍ਹਾ ਸੁਣਨਾ ਹੋਵੇ, ਕੱਲਾ ਆਪਾਂ ਕਹਿੰਦੇ ਵੀ ਉਰੇ ਨਹੀਂ, ਕਿਤੇ ਵੀ ਸੁਣੀਏ, ਜਿੰਨਾ ਕੁ ਸੁਣੀਏ ਤਾਂ ਸਾਡੇ ਪੱਲੇ ਪੈਣਾ ਚਾਹੀਦਾ ਉਹ। ਚਾਹੇ ਆਪਾਂ ਲੈਕਚਰ 'ਚ ਹੋਈਏ ਕਿਤੇ, ਚਾਹੇ ਕਿਤੇ ਬੱਸ 'ਚ ਹੋਈਏ, ਜਿਹੜੀ ਚੰਗੀ ਗੱਲ ਆ ਉਹ ਤਾਂ ਹਮੇਸ਼ਾ ਸੁਣਨੀ ਚਾਹੀਦੀ ਆ ਤੇ ਇਹਨੂੰ ਅਪਣਾਉਣਾ ਵੀ ਚਾਹੀਦਾ। ਅੱਜ ਅਸੀਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿੰਦੇ ਆਪਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ 134ਵੇਂ ਜਨਮ ਦਿਨ ਤੇ ਇਕੱਠੇ ਹੋਏ ਆ। ਇਹਨਾਂ ਦਾ ਜਨਮ 14 ਅਪ੍ਰੈਲ 1891 ਨੂੰ ਮਹੂ, ਮੱਧ ਪ੍ਰਦੇਸ਼ ਦੇ ਵਿੱਚ ਹੋਇਆ ਸੀਗਾ ਤੇ ਇਹਨਾਂ ਦੀ ਮਹਾਰ ਜਾਤੀ ਸੀਗੀ, ਜਿਹਦੇ ਕਰਕੇ ਅਛੂਤ, ਨਿਮਨ ਸ਼੍ਰੇਣੀ ਕਿਹਾ ਜਾਂਦਾ ਜਿਹਨੂੰ। ਤੇ ਇਹ 14 ਭੈਣ ਭਰਾ ਸੀਗੇ ਤੇ ਉਸ ਤੋਂ ਬਾਅਦ ਇਹ ਸਭ ਤੋਂ ਛੋਟੇ ਸੀਗੇ ਇੱਕ ਤਰ੍ਹਾਂ। ਤੇ ਇਹਨਾਂ ਨੇ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਕੀਤਾ ਤੇ ਜਦੋਂ ਪੜ੍ਹਨ ਵੇਲੇ ਵੀ ਇਹਨਾਂ ਨੇ ਸੰਘਰਸ਼ ਕੀਤਾ, ਪੜ੍ਹਨ ਲੱਗੇ ਵੀ ਇਹਨਾਂ ਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ। ਜਿਵੇਂ ਤੁਰੇ ਜਾਂਦੇ ਤੇ ਇਹਨਾਂ ਦੇ ਚਿੱਕੜ ਪਾ ਦਿੰਦੇ ਸੀਗੇ ਜਾਂ ਮਤਲਬ ਪਾਣੀ ਡੋਲ੍ਹ ਦਿੰਦੇ ਸੀਗੇ। ਅੱਜ ਕੱਲ੍ਹ ਦੇ ਬੱਚੇ ਨੂੰ ਤਾਂ ਪੜ੍ਹਨਾ ਫਿਰ ਵੀ ਸਿੱਖਿਆ ਦਾ ਅਧਿਕਾਰ ਮਿਲਿਆ ਹੋਇਆ RTE act 2009 ਦੇ ਥਰੂ, ਹੈ ਨਾ। ਪਰ ਉਸ ਟਾਈਮ ਤੇ ਜਿਹੜੇ ਨਿਮਨ ਸ਼੍ਰੇਣੀ ਦੇ ਬੱਚੇ ਸੀਗੇ, ਉਹਨਾਂ ਨੂੰ ਬਿਲਕੁਲ ਵੀ ਪੜ੍ਹਨ ਦਾ ਅਧਿਕਾਰ ਨਹੀਂ ਸੀ। ਇਕੱਲੇ ਬੱਚੇ ਨੂੰ ਨਹੀਂ, ਜਿਹੜੀਆਂ ਔਰਤਾਂ ਸੀਗੀਆਂ, ਜਿਹੜੀਆਂ ਕੁੜੀਆਂ ਸੀਗੀਆਂ, ਉਹਨਾਂ ਨੂੰ ਵੀ ਬਿਲਕੁਲ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ। ਇਹ ਅਧਿਕਾਰ ਹੈ ਜਿਹੜਾ ਕੁੜੀਆਂ ਨੂੰ, ਇਹ ਜੋਤੀਬਾ ਫੂਲੇ ਜੀ ਨੇ ਜਿਹੜੇ, ਉਹਨਾਂ 1848 ਦੇ ਵਿੱਚ ਸਕੂਲ ਖੋਲ੍ਹਿਆ ਸੀਗਾ ਕੁੜੀਆਂ ਵਾਸਤੇ, ਵੀ ਜਿਹੜੀਆਂ ਕੁੜੀਆਂ ਨੇ, ਕੱਲੀਆਂ SC ਸਮਾਜ ਦੀਆਂ ਨਹੀਂ, ਜਿਹੜੀਆਂ ਹੋਰ ਜਾਤਾਂ ਦੀਆਂ ਵੀ ਕੁੜੀਆਂ ਸੀਗੀਆਂ, ਵੀ ਉਹ ਸਾਰੀਆਂ ਪੜ੍ਹਨ, ਤਾਂ ਕਿ ਹਰੇਕ ਕੁੜੀ ਪੜ੍ਹ ਕੇ ਵੱਧ ਤੋਂ ਵੱਧ ਆਪਣੇ ਆਪ ਨੂੰ ਜਾਣੇ, ਸਟਰਗਲ ਕਰੇ। ਉਹਨਾਂ ਦਾ ਮੇਨ ਮਕਸਦ ਹੀ ਸੀਗਾ ਵੀ ਤੁਸੀਂ ਆਪਣੇ ਆਪ ਪੜ੍ਹੋ, ਕੋਈ ਵੀ ਕੰਮ ਕਰੋ, ਪਰ ਉਹ ਤੁਹਾਡਾ ਕੰਮ ਬੋਲਣਾ ਚਾਹੀਦਾ। ਤੁਸੀਂ ਕਿਤੇ ਵੀ ਜਾਓ, ਕਿਸੇ ਵੀ ਫੀਲਡ 'ਚ ਜਾਓ, ਤੁਹਾਡਾ ਕੀਤਾ ਕੰਮ ਦਿਖਣਾ ਚਾਹੀਦਾ ਵੀ ਹਾਂ, ਕੁਛ ਕੰਮ ਸਿੱਖਿਆ ਜਾਂ ਕਰਿਆ। ਤੇ ਉਸ ਤੋਂ ਬਾਅਦ ਇਹਨਾਂ ਦੇ ਮਤਲਬ ਬਹੁਤ ਜ਼ਿਆਦਾ ਗਰੀਬੀ ਹੋਣ ਕਰਕੇ ਵੀ ਇਹਨੂੰ ਤੰਗ ਪਰੇਸ਼ਾਨ ਬਹੁਤ ਕਰਦੇ ਸੀਗੇ। ਇਹਨਾਂ ਦੇ ਵਿੱਚ ਮੇਨ ਜਿਹੜੇ ਕਰੈਕਟਰ ਸੀਗੇ ਜ਼ਿਆਦਾਤਰ ਇਹਨਾਂ ਨੂੰ ਤੰਗ ਕਰਨ ਵਾਲੇ, ਇੱਕ ਪੰਡਤ ਸੀਗੇ, ਇੱਕ ਸੇਠ ਹੁੰਦਾ ਤੇ ਇੱਕ ਮੰਗੇਸ਼ ਹੁੰਦਾ ਤੇ ਹੋਰ ਵੀ ਬਹੁਤ ਸਾਰੇ ਹੁੰਦੇ ਨੇ। ਇੱਕ ਉਹਨੂੰ ਕਹਿੰਦੇ ਨੇ ਮੇਘਨਾਥ, ਇੱਕ ਉਹ ਹੁੰਦਾ। ਮੰਨ ਲਓ ਇਹਨਾਂ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਪਰੇਸ਼ਾਨੀਆਂ ਉਹ ਪੈਦਾ ਕਰਦੇ ਨੇ, ਚਾਹੇ ਕੋਈ ਪੜ੍ਹਨ ਦਾ ਹੋਵੇ, ਚਾਹੇ ਖੇਡਣ ਦਾ ਹੋਵੇ, ਕੋਈ ਵੀ ਕੰਮ ਹੋਵੇ, ਸਭ ਤੋਂ ਵੱਧ ਰੁਕਾਵਟਾਂ ਉਹ ਪੈਦਾ ਕਰਦੇ ਨੇ ਇਹਨਾਂ ਦੀ ਜ਼ਿੰਦਗੀ 'ਚ। ਪਰ ਅਖੀਰ ਦੇ ਉੱਤੇ, ਐਂਡ ਦੇ ਉੱਤੇ ਉਹ ਮਾਫੀਆਂ ਮੰਗਦੇ ਨੇ ਕਿ ਉਹ ਸੁਧਾਰ ਵੀ ਉਹਨਾਂ ਵੱਲੋਂ ਕੀਤਾ ਜਾਂਦਾ। ਤੇ ਇੱਕ ਜਦੋਂ ਕਈ ਵਾਰੀ ਇਹਨਾਂ ਦੇ ਮੰਨ ਲਓ ਪੇਪਰ ਹੁੰਦੇ ਨੇ, ਤਾਂ ਪੇਪਰ ਜਦੋਂ ਕਾਲਜ ਦੇ ਵਿੱਚ ਜਾਂ ਪੇਪਰ ਹੁੰਦੇ ਆ ਨਾ, ਤਾਂ ਉਹ ਜਾਣ ਵੇਲੇ ਵੀ ਜੇ ਅੱਜ ਪੇਪਰ ਆ, ਪਹਿਲਾ ਪੇਪਰ ਆ, ਤਾਂ ਰਸਤੇ ਦੇ ਵਿੱਚ ਟੋਆ ਪੱਟ ਕੇ ਉਹਦੇ ਵਿੱਚ ਸਿੱਟ ਦਿੰਦੇ ਨੇ ਤਾਂ ਕਿ ਪੇਪਰ ਨਾ ਦੇ ਸਕੇ। ਤਾਂ ਉਹ ਫਿਰ ਉੱਠਦੇ ਨੇ ਵੀ ਆਪਣਾ ਚਿੱਕੜ ਸਾਫ਼ ਕਰਕੇ ਫਿਰ ਜਾਂਦੇ ਨੇ। ਤਾਂ ਉਹ ਅੱਗੇ ਜਿਹੜੇ ਪ੍ਰਿੰਸੀਪਲ ਹੁੰਦਾ ਜਾਂ ਹੋਰ, ਉਹ ਕਹਿੰਦੇ ਅਸੀਂ ਤੈਨੂੰ ਵੀ ਅੰਦਰ ਪੇਪਰ ਨਹੀਂ ਦੇਣ ਦਿੰਦੇ ਵੀ ਤੇਰਾ ਚਿੱਕੜ ਆ, ਤੇਰੇ ਤੋਂ ਮੁਸ਼ਕ ਆ ਰਹੀ ਆ ਨਾ, ਕਿੰਨੀ ਮੁਸ਼ਕ ਆ ਰਹੀ ਆ ਤੇਰੇ ਤੋਂ। ਤਾਂ ਉਹਦੇ ਘਰ ਵਾਲੀ ਵੀ ਬੜੀ ਮਤਲਬ ਹੈਲਪਫੁੱਲ ਹੁੰਦੀ ਆ ਉਹਨਾਂ ਦੀ, ਤਾਂ ਉਹ ਵੀ ਪਹੁੰਚ ਜਾਂਦੀ ਆ, ਉਹਨਾਂ ਦੇ ਕੱਪੜੇ ਉਹਨੂੰ ਪੂਰੀ ਤਰ੍ਹਾਂ ਸਾਫ਼ ਕਰਕੇ ਚਿੱਕੜ ਆ ਜਿਹੜਾ, ਫਿਰ ਅੱਗੇ ਪੇਪਰ 'ਚ ਬੈਠਦੇ ਨੇ। ਫਿਰ ਅੱਗੇ ਜਦੋਂ ਪੇਪਰ ਦਿੰਦੇ ਨੇ ਤਾਂ ਫਿਰ ਜਿਹੜਾ ਇਹਨਾਂ ਦਾ ਪੇਪਰ ਲਿਖ ਰਹੇ ਹੁੰਦੇ ਨੇ, ਉਹ ਕਹਿੰਦੇ ਟਾਈਮ ਹੋ ਗਿਆ। ਜਿਹੜਾ ਟੀਚਰ ਕਹਿੰਦਾ ਵੀ ਤੇਰਾ ਹੁਣ ਪੇਪਰ ਨਹੀਂ ਦੇ ਸਕਦਾ, ਤੂੰ ਟਾਈਮ ਹੋ ਗਿਆ। ਜਿੰਨਾ ਕੁ ਲਿਖਿਆ ਹੁੰਦਾ, ਉਹ ਜਿਹੜੇ ਨਾਲ ਦੇ ਹੁੰਦੇ ਨੇ, ਉਹ ਕੀ ਕਰਦੇ ਨੇ, ਉਹਦੇ ਪੇਪਰ ਤੇ ਸਿਆਹੀ ਡੋਲ੍ਹ ਦਿੰਦੇ ਨੇ, ਉਹ ਸਾਰਾ ਪੇਪਰ ਉਹਦਾ ਬੇਕਾਰ ਹੋ ਜਾਂਦਾ। ਐਵੇਂ ਫਿਰ ਦੂਜੇ ਵਾਰੀ ਵੀ ਕਦੇ ਕੁਛ ਕਰਦੇ ਨੇ, ਤੀਜੀ ਵਾਰੀ ਕੁਛ ਕਰਦੇ ਨੇ, ਐਵੇਂ ਕਦੇ ਪੇਪਰ ਨਹੀਂ ਦੇਣ ਦਿੰਦੇ। ਫਿਰ ਉਹ ਇਹ ਕੀ ਕਹਿੰਦੇ ਆ ਵੀ ਅੱਛਾ ਵੀ ਤੈਂ ਪੇਪਰ ਤਾਂ ਨਹੀਂ ਦਿੱਤੇ, ਵੀ ਅਸੀਂ ਤੈਨੂੰ ਪਾਸ ਕਿਸ ਆਧਾਰ ਤੇ ਕਰੀਏ ਨਾ। ਫਿਰ ਇੱਕ ਵਾਰੀ ਇਹਨੂੰ ਜਿਹੜਾ ਲਾਸਟ ਪੇਪਰ ਹੁੰਦਾ, ਉਦੋਂ ਕੀ ਕਰਦੇ ਨੇ, ਫਿਰ ਇਹਨੂੰ ਮਤਲਬ ਬਾਹਰੇ ਕੱਢ ਦਿੰਦੇ ਨੇ। ਪਰ ਇਹ ਜਾਂਦਾ ਮਤਲਬ ਜਿਵੇਂ ਕਹਿੰਦੇ ਅੰਗਰੇਜ਼ ਦੇ ਉੱਚ ਅਧਿਕਾਰੀਆਂ ਕੋਲੇ। ਉਹ ਕਹਿੰਦੇ ਆ ਵੀ ਤੁਸੀਂ ਮੇਰੇ ਨਾਲ ਚੱਲੋ, ਵੀ ਮੈਨੂੰ ਤਾਂ ਅੰਦਰ ਵੜਨ ਤੱਕ ਨਹੀਂ ਦਿੰਦੇ। ਤਾਂ ਫਿਰ ਜਿਹੜੇ ਹੁਣ ਬੱਚੇ ਹੋਸਟਲਾਂ 'ਚ ਰਹਿੰਦੇ ਨੇ, ਇਹ ਹੋਸਟਲਾਂ ਦਾ ਪ੍ਰਬੰਧ ਵੀ ਇਸ ਆਧਾਰ ਤੇ ਕੀਤਾ ਸੀ ਤਾਂ ਕਿ ਉਸ ਸਕੂਲ ਦੇ ਵਿੱਚ ਅੰਗਰੇਜ਼ ਅਧਿਕਾਰੀ ਦੇ ਲਿਖਤੀ ਪੱਤਰ ਅਨੁਸਾਰ ਉੱਥੇ ਰਾਤ ਕੱਟਣੀ ਪਈ ਸੀਗੀ ਅੰਬੇਡਕਰ ਸਾਹਿਬ ਨੂੰ, ਤਾਂ ਕਿਤੇ ਅਗਲਾ ਪੇਪਰ ਦਿੱਤਾ ਸੀਗਾ। ਤੇ ਪੇਪਰਾਂ ਤੋਂ ਪਹਿਲਾਂ ਰਾਤ ਨੂੰ ਵੀ ਕੱਲ੍ਹ ਨੂੰ ਪੇਪਰ ਆ, ਤਾਂ ਰਾਤ ਨੂੰ ਇਹਨਾਂ ਦੇ ਸੁੱਤੇ ਪਏ ਤੇ ਦੂਜੇ ਅਧਿਕਾਰੀ ਜਿਹੜੇ ਹੋਰ ਸ਼੍ਰੇਣੀ ਦੇ ਮਿਲ ਕੇ ਉਹਨਾਂ ਨੇ ਕੀ ਕਰਿਆ, ਇਹ ਹੱਥ ਜਿਵੇਂ ਪਏ ਸੀਗੇ, ਇਹਨਾਂ ਦੇ ਹੱਥਾਂ ਤੇ ਤੇਜ਼ਾਬ ਪਾਤਾ ਵੀ ਪੈਨ ਨਾਲ, ਹੱਥ ਨਾਲ ਪੇਪਰ ਨੂੰ ਨਾ ਲਿਖ ਸਕਣ।
ਤਾਂ ਤੁਸੀਂ ਦੇਖ ਲਓ ਵੀ ਹੱਥ ਤੇ ਤੇਜ਼ਾਬ ਹੋਵੇ ਤਾਂ ਕਿਵੇਂ ਲਿਖ ਸਕਦਾ ਬੰਦਾ, ਹਨਾ? ਤਾਂ ਜਿਹੜੇ ਪੇਪਰ ਸੀਗੇ ਉਹ ਇਹਨਾਂ ਦੇ ਉਹ ਰੱਦੀ 'ਚ ਸਿੱਟਤੇ, ਜਿੰਨਾ ਕੁ ਵੀ ਲਿਖਿਆ ਤਾਂ ਗਿਆ ਨਹੀਂ ਸੀਗਾ। ਫਿਰ ਉਹਨਾਂ ਨੇ ਮਾੜੀ ਕੋਸ਼ਿਸ਼ ਕੀਤੀ ਤਾਂ ਉਹ ਕਰਿਆ। ਤਾਂ ਫਿਰ ਇਹਨਾਂ ਨੇ ਆਪਣੇ ਜਿਹੜੀ ਪੜ੍ਹਾਈ ਆ ਉਹਦਾ ਫਿਰ ਪੈਨਲ ਬੈਠਿਆ, ਪੈਨਲ ਬੈਠਿਆ ਤਾਂ ਉਹਨੇ ਦੇਖਿਆ ਵੀ ਇਹਦੇ ਨੌਲੇਜ ਜਿੰਨਾ ਕੁ ਵੀ ਤੇਰਾ ਪੇਪਰ ਜਿਹੜੇ ਤੇਰੇ ਦੇਣੇ ਸੀਗੇ ਉਹਦਾ ਤੈਨੂੰ ਕਿੰਨਾ ਕੁ ਯਾਦ ਆ, ਉਹਦੇ ਬਾਰੇ ਕੁਐਸਚਨਿੰਗ ਕੀਤੀ। ਉਹ ਸਾਰੇ ਆਨਸਰ ਸਹੀ ਗਏ, ਵੱਧ ਤੋਂ ਵੱਧ ਪੁੱਛਿਆ ਗਿਆ ਉਹ ਸਾਰੇ ਬੰਦੇ, ਜਿਹਦੇ ਕਰਕੇ ਇਹ ਉਸ ਕਾਲਜ ਚੋਂ ਉਸ ਚੋਂ ਇਹ ਟੌਪ ਆਏ। ਤੁਸੀਂ ਇਹ ਦੇਖ ਲਓ ਵੀ ਟੌਪ ਆਏ, ਇੰਨੀਆਂ ਮੁਸੀਬਤਾਂ ਝੱਲ ਕੇ ਟੌਪ ਆਉਣਾ ਬਹੁਤ ਵੱਡੀ ਗੱਲ ਹੈ। ਸਭ ਤੋਂ ਮੇਨ ਕੰਮ ਕੀ ਹੈ, ਦਿਨ ਰਾਤ ਇਹ ਪੜ੍ਹਦੇ ਰਹਿੰਦੇ ਸੀਗੇ। ਇਹਨਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਜਿਹੜਾ ਕਈ ਦੇਸ਼ਾਂ ਨੂੰ ਪਹਿਲਾਂ ਆਪ ਪੜ੍ਹਿਆ ਦੇਸ਼ਾਂ ਦਾ ਸੰਵਿਧਾਨ, ਫਿਰ ਲਿਖਤੀ ਸੰਵਿਧਾਨ ਆ ਜਿਹੜਾ 2 ਸਾਲ 11 ਮਹੀਨੇ 18 ਦਿਨ ਤੇ ਲਿਖਣ 'ਚ ਲੱਗੇ। ਪਰ ਇਹ ਜਿਹੜੇ ਮਤਲਬ ਇਤਿਹਾਸ ਕਾਫੀ ਲੰਮਾ, ਸਮਾਂ ਘੱਟ ਹੈ ਥੋੜ੍ਹਾ ਜਿਹਾ। ਤੇ ਇਹਨਾਂ ਨੇ ਨੌਜਵਾਨ ਬਹਿਸ਼ਕ੍ਰਿਤ ਭਾਰਤ ਸਭਾ ਵੀ ਬਣਾਈ ਸੀਗੀ। ਮੂਕ ਨਾਇਕ ਜਿਹੜਾ ਅਖਬਾਰ ਸੀਗਾ ਉਹ ਕੱਢਿਆ ਸੀਗਾ, ਜਿਹਦੇ ਵਿੱਚ ਆਮ ਜਨਤਾ, ਆਮ ਲੋਕਾਂ ਨੂੰ, ਸਮਾਜ ਦੇ ਲੋਕਾਂ ਨੂੰ ਜਾਗਰੂਕ ਕੀਤਾ। ਇਹਨੇ ਇਹ ਇਕੱਲੇ ਆਪਣੇ ਜਿਵੇਂ ਕਹਿੰਦੇ ਵੀ ਐਸਸੀ ਸਮਾਜ ਵਾਸਤੇ ਲੜੇ, ਇਹ ਹਰੇਕ ਰਾਜਨੀਤਿਕ ਪੱਖ ਤੋਂ ਵੀ ਲੜੇ, ਸਮਾਜਿਕ ਪੱਖ ਤੋਂ ਵੀ ਲੜੇ, ਧਾਰਮਿਕ ਪੱਖ ਤੋਂ ਵੀ ਲੜੇ। ਧਾਰਮਿਕ ਪੱਖ ਤੋਂ ਇਹਨਾਂ ਨੇ ਮਤਲਬ ਹਿੰਦੂ ਪ੍ਰਥਾ ਸੀਗੀ ਜਿਹੜੀ, ਉਹਦਾ ਵਿਰੋਧ ਕੀਤਾ ਸੀਗਾ, ਕਿਉਂਕਿ ਉਹਦੇ ਵਿੱਚ ਜਿਹੜੇ ਰੀਤੀ ਰਿਵਾਜ ਸੀਗੇ ਉਹ ਬਹੁਤ ਜ਼ਿਆਦਾ ਮਤਲਬ ਨੀਵੇਂ ਨੂੰ ਹੋਰ ਨੀਵਾਂ ਕਰਨ ਵਾਲੇ ਸੀਗੇ। ਤਾਂ ਕਰਕੇ ਇਹਨਾਂ ਨੇ ਫਿਰ 3,65,000 ਦੀ ਆਪਣੇ ਜਿਹੜੇ ਇਹਦੇ ਅਨੁਯਾਈ ਸੀਗੇ ਇਹਨਾਂ ਦੇ, ਤਾਂ ਉਹਨਾਂ ਦੇ ਸਭਾ ਦੇ ਵਿੱਚ ਇੱਕ ਤਰ੍ਹਾਂ ਨਾ ਬੁੱਧ ਧਰਮ ਗ੍ਰਹਿਣ ਕੀਤਾ ਸੀਗਾ। ਬੁੱਧ ਧਰਮ ਦੇ ਵਿੱਚ ਮਤਲਬ ਸਾਰਿਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਂਦਾ ਇੱਕ ਤਰ੍ਹਾਂ, ਤਾਂ ਕਰਕੇ ਇਹਨਾਂ ਨੇ ਬੁੱਧ ਧਰਮ ਅਪਣਾਇਆ ਸੀਗਾ। ਤੇ ਇਹਨਾਂ ਦੀ ਜਿਹੜੀ ਆਟੋਬਾਇਓਗ੍ਰਾਫੀ ਹੈ, ਜਿਵੇਂ ਕਹਿੰਦੇ ਸਵੈ ਜੀਵਨੀ ਕਹਿੰਦੇ, ਉਹਦਾ ਨਾਮ ਹੈ ਵਿਜ਼ਿਟਿੰਗ ਫੋਰ ਵੀਜ਼ਾ, ਜਿਹਦੇ ਵਿੱਚ ਇਹਨਾਂ ਨੇ ਆਪਣੇ ਬਾਰੇ ਲਿਖਿਆ ਹੋਇਆ ਹੈ। ਤੇ ਇਹਨਾਂ ਨੂੰ 6 ਦਸੰਬਰ 1956 ਦੇ ਵਿੱਚ ਇਹਨਾਂ ਦਾ 65 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਸੀਗਾ। ਤੇ 1990 ਦੇ ਵਿੱਚ ਇਹਨਾਂ ਨੂੰ ਭਾਰਤ ਰਤਨ ਅਵਾਰਡ ਦਿੱਤਾ ਗਿਆ। ਭਾਰਤ ਰਤਨ ਅਵਾਰਡ ਆ ਜਿਹੜਾ ਦੇਸ਼ ਦਾ ਸਭ ਤੋਂ ਉੱਚਾ ਅਵਾਰਡ, ਜਦ ਕਿ ਇਹਨਾਂ ਦਾ ਇਹ ਅਵਾਰਡ ਮੌਕੇ ਦੀਆਂ ਸਰਕਾਰਾਂ ਸੀਗੀਆਂ ਜਿਹਨਾਂ ਨੇ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ, ਇਹ ਸਭ ਨੂੰ ਪਤਾ ਹੈ, ਕਿਉਂਕਿ ਇੱਕ ਨਿਮਨ ਸ਼੍ਰੇਣੀ ਦਾ, ਦੁਨੀਆ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਜਿਹੜਾ ਵਿਅਕਤੀ ਆ ਉਹ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ। ਅੱਜ ਵੀ ਇਹਨਾਂ ਕੋਲੇ 32 ਡਿਗਰੀਆਂ ਸੀਗੀਆਂ, PhD ਸੀਗੀਆਂ, ਪਰ ਅੱਜ ਤੱਕ ਇੰਨਾ ਬੰਦਾ ਕੋਈ ਪੜ੍ਹ ਨਹੀਂ ਸਕਿਆ ਜਿੰਨਾ ਉਹ ਪੜ੍ਹ ਸਕੇ। ਇਹ ਇਹਨਾਂ ਦਾ ਸੰਖੇਪ ਇਤਿਹਾਸ ਸੀਗਾ ਜੀ।
ਜੈ ਭੀਮ, ਜੈ ਭੀਮ। ਡਾਕਟਰ ਬਾਬਾ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਇੱਕ ਦੂਜੀ ਬੇਨਤੀ ਹੈ ਵੀ ਆਪਣੇ ਪਾਸ ਫਿਲਮ ਆਈ ਹੋਈ ਆ ਆਪਣੇ ਸਮਾਜ ਦੀ, ਉਹ ਜ਼ਰੂਰ ਦੇਖ ਕੇ ਜਾਣੀ ਆਪਾਂ ਸਾਰਿਆਂ ਨੇ। 15 ਕੁ ਮਿੰਟ ਦੀ ਫਿਲਮ ਆ ਸਾਰੀ।
ਉਧਰ ਨੂੰ ਮੂੰਹ ਕਰ ਲਓ ਜੀ।
ਤੇਰਾ ਲਵਲੀ, ਜੇ ਤੇਰੇ ਵੱਜ ਗਿਆ ਮੈਂ ਤਾਂ ਨਿਕਲਣੇ ਤੇਰੇ। ਉਹ ਕਹਿ ਰਿਹਾ ਮੈਂ ਜੇ ਤੇਰੇ ਵੱਜ ਗਏ ਤਾਂ ਨਿਕਲਣੇ ਤੇ ਤੇਰੇ। ਚਲੋ ਹੁਣ ਕੱਢ ਰਿਹਾਗਾ।
ਲਾਓ ਲਵੇ ਹੱਥ। ਕਰ ਲਓ ਫੋਟੋ ਹੁਣ।
ਉਧਰ ਕਰ ਲਓ ਜੀ ਮੂੰਹ, ਉਧਰ ਕਰ ਲਓ।
ਮੂੰਹ ਇੱਧਰ ਕਰ ਲਓ ਬਸ। ਪਿੱਛੇ ਹੋ ਕੇ ਕਰ ਲਓ ਯਾਰ ਬੜੀ ਫੋਟੋ। ਪਿੱਛੇ ਹੋ ਜਾਓ।
ਪਾਰਕ ਚ ਲਾਂਗੇ।
ਵੀਰੇ ਕੱਢ ਦੋ ਹੁਣ।